ਇੱਕ ਦੋ ਬੰਦਿਆਂ ਨੂੰ ਫੋਨ ਕੀਤਾ ਤੇ ਇੱਥੇ ਮੇਲਾ ਹੀ ਲੱਗ ਗਿਆ ਵੀ ਝੂਠੇ ਪਰਚਿਆਂ ਵਾਲੇ ਮਿੰਟੋ ਮਿੰਟੀ ਆ ਗਏ ਸਾਰੇ, ਜਿਨ੍ਹਾਂ ਨਾਲ ਧੱਕਾ ਆਇਆ, ਜੋ ਵੀ ਧੱਕਾ। ਕੁਛ ਬੰਦੇ ਇੱਥੇ ਆਪਣੇ ਰੇਪ ਦਾ ਪਰਚਾ ਕੀਤਾ ਸੀ ਰਕੇਸ਼ ਕੁਮਾਰ ਨੀਟੂ ਦੇ ਰਜੀਵ 'ਤੇ, ਉਹਨਾਂ ਦੇ ਵਿੱਚ ਸਰਬਜੀਤ ਨੇ ਮੇਰੇ 'ਤੇ ਪਰਚਾ ਕਰਕੇ ਮੇਰੀ ਝੂਠੀ ਗਵਾਹੀ ਰੱਖੀ ਸੀ ਅਤੇ ਉਹ ਵੀ ਇਕੱਠੇ ਹੋ ਕੇ ਸਾਰੇ ਆ ਗਏ ਅਤੇ ਉਹ ਫਿਰ ਪਬਲਿਕ ਕਾਫੀ ਇਕੱਠੀ ਹੋ ਗਈ, ਜਿਨ੍ਹਾਂ ਨੇ ਪੁਲਿਸ ਨੂੰ ਪੈਸੇ ਦਿੱਤੇ ਸੀ, ਧੱਕੇ ਨਾਲ ਅੰਦਰ ਬਿਠਾ ਕੇ ਪੈਸੇ ਲਏ ਸੀ। ਅਤੇ ਉਹ ਫਿਰ ਰਾਣਾ ਇੰਦਰ ਪ੍ਰਤਾਪ ਕਹਿੰਦੇ ਵੀ ਇਹ ਤਾਂ ਬਹੁਤ ਦੁਨੀਆ ਜ਼ਿਆਦਾ ਹੋ ਗਈ ਆ, ਵੀ ਤੁਸੀਂ ਇੱਕ ਟਾਈਮ ਫਿਕਸ ਕਰੋ, ਆਪਾਂ ਪੂਰੀ ਸਭਾ ਸੱਦਾਂਗੇ, ਇੱਕ ਡੇਟ ਦੇ ਕੇ ਅਤੇ ਉੱਥੇ ਚ ਚੰਗੀ ਤਰ੍ਹਾਂ ਉਹ ਲਾਵਾਂਗੇ, ਦੂਜਾ ਦੀਵਾਨ ਲਾਵਾਂਗੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗੇ, ਜਿਹੜਿਆਂ 'ਤੇ ਝੂਠੇ ਪਰਚੇ ਹੋਏ ਇੱਕੋ ਦਿਨ ਉਹਨਾਂ ਦੇ ਸਾਰੇ ਰਿਪੋਰਟ ਲਵਾਂਗੇ ਵੀ ਕਿੰਨੇ ਝੂਠੇ ਪਰਚੇ ਹੋਏ ਇੱਥੇ।
ਉਹ ਕੁਝ ਲੋਕ ਜਿਹੜੇ ਸਰਜੀਤ ਸਿੰਘ ਸੰਧੂਵਾਲ, ਮਨਜੀਤ ਸਿੰਘ ਜੀ ਭਰੋਆਣਾ ਔਰ ਸ਼- ਸੁੱਚਾ ਸਿੰਘ ਜੀ ਸ਼ਿਕਾਰਪੁਰ ਤੋਂ, ਜਿਹੜੇ ਬੰਦਿਆਂ ਨੇ ਇਹ ਵੀਡੀਓ ਦੇਖੀਆਂ ਜਿਹੜੀਆਂ ਸੀ ਸੋਸ਼ਲ ਮੀਡੀਆ ਤੇ, ਜਿਹੜੇ ਬੰਦਿਆਂ ਨੇ ਇਲਜ਼ਾਮ ਲਾਏ ਆ ਪੁਲਿਸ ਪ੍ਰਸ਼ਾਸਨ ਤੇ ਔਰ ਸਾਡੇ ਹਲਕੇ ਦੇ ਜਿਹੜੇ ਨਿਧੜਕ ਜਰਨੈਲ, ਜਿਹੜੇ ਬਹੁਤ ਹੀ ਇਲਾਕੇ ਦੇ ਵਿੱਚ ਵਿਕਾਸ ਦੇ ਮਸੀਹਾ ਦੇ ਨਾਂ ਨਾਲ ਜਾਣੇ ਜਾਂਦੇ ਸਾਡੇ ਐਮਐਲਏ ਸਰਦਾਰ ਨਵਤੇਜ ਸਿੰਘ ਚੀਮਾ ਜੀ, ਪਰ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਅਸੀਂ ਇੱਕ ਸਿੱਧੂਵਾਲ ਜਿਹੜਾ ਵਾ, ਸਰਜੀਤ ਸਿੰਘ ਸਿੱਧੂਵਾਲ, ਉਸ ਨੂੰ ਬਲਾਕ ਸੰਮਤੀ ਮੈਂਬਰ ਬਣਾਇਆ ਔਰ ਪੂਰੇ ਪੌਣੇ ਪੰਜ ਸਾਲ ਦੇ ਵਿੱਚ ਉਹਨੇ ਇਹ ਰਾਜ ਕੀਤਾ, ਪੂਰਾ ਰਾਜ ਭਾਗ ਉਹਨੇ ਭੋਗਿਆ ਵਾ। ਹੁਣ ਉਹ ਬੰਦਾ ਅੱਜ ਪਿੱਠ 'ਚ ਛੁਰਾ ਮਾਰਨ ਡਿਆ, ਪਰ ਜਿਹੜੇ ਬੰਦੇ ਆ ਰਾਣੇ ਇੰਦਰ ਪ੍ਰਤਾਪ ਵਰਗੇ, ਜਿਹੜੇ ਇਹਨਾਂ ਦੇ ਨਾਲ ਫੋਟੋਆਂ ਆਣ ਕੇ ਖਿਚਾਉਂਦੇ ਆ ਵੀ ਇਹ ਬੰਦਿਆਂ ਨਾਲ ਧੱਕਾ ਹੋਇਆ, ਇਹ ਆਪ ਖੁਦ ਕ੍ਰਿਮੀਨਲ ਬੰਦੇ ਆ। ਇਹ ਤਾਂ ਹੀ ਇਹੋ ਜਿਹੇ ਬੰਦਿਆਂ ਨੂੰ ਆਣ ਕੇ ਮਿਲਦੇ, ਇਲਾਕੇ ਦਾ ਮਾਹੌਲ ਜਿਹੜਾ ਸਾਰਾ ਖਰਾਬ ਕਰਨ ਡੇ ਆ, ਇਹਨਾਂ ਲੋਕਾਂ ਨੂੰ ਸ਼ਹਿ ਦੇਣ ਡੇ ਆਣ ਕੇ।
ਤੇ ਤੁਹਾਨੂੰ ਪਤਾ ਹੈ ਪੁਲਿਸ ਆਪਣੇ ਆਪ ਥੋੜ੍ਹੀ ਪਰਚਾ ਕਰ ਸਕਦੀ ਹੈ। ਪੁਲਿਸ ਦੀ ਕੋਈ ਹਿੰਮਤ ਨਹੀਂ, ਨਾ ਪਰਚਾ ਕਰ ਸਕਦੀ ਪੁਲਿਸ, ਨਾ ਪੁਲਿਸ ਪੈਸੇ ਲੈ ਸਕਦੀ। ਜਿਹੜਾ ਮੇਨ ਇੱਥੋਂ ਦਾ ਰਾਜਾ ਅਸੀਂ ਸੌਂਪਿਆ, ਉਹ ਤੋਂ ਬਿਨਾਂ ਥੋੜ੍ਹੀ ਕੁਛ ਹੋ ਸਕਦਾ।
ਸਮਝਦਾ ਕਿ ਜਿਹੜੇ ਇਹ ਤਿੰਨ ਵਿਧਾਨ ਸਭਾ ਹਲਕੇ ਆ ਜਿਨ੍ਹਾਂ ਵਿੱਚ ਰਾਣਾ ਸਾਹਿਬ ਦੀ ਸਿੱਧੀ ਇੰਟਰਫੇਅਰਿੰਗ ਆ, ਫਗਵਾੜਾ ਹੋਵੇ ਚਾਹੇ ਭੁਲੱਥ ਹੋਵੇ ਸੁਲਤਾਨਪੁਰ, ਪਰ ਇਹਨਾਂ ਲੋਕਾਂ ਨੂੰ ਇਹ ਹੱਥ ਕੰਡੇ ਵਰਤਣੇ ਨਹੀਂ ਚਾਹੀਦੇ ਜਿਹੜੇ ਕ੍ਰਿਮੀਨਲ ਆਣ ਕੇ ਬੰਦਿਆਂ ਨੂੰ ਆਣ ਕੇ ਮਿਲਦੇ ਆ ਇਹ ਔਰ ਉਹਨਾਂ ਦੇ ਨਾਲ ਫੋਟੋਆਂ ਖਿਚਾ ਦਿੰਦੇ। ਕਈ ਥਾਂ ਤੇ ਅਸੀਂ ਇਹੋ ਜਿਹਾ ਦੇਖਿਆ ਕਿ ਜਿੱਥੇ ਅਫਸੋਸ ਕਰਨ ਵੀ ਆਉਂਦੇ ਆ ਤੇ ਦਿਨ ਨੂੰ ਇਹ ਫੋਟੋ ਲਾ ਦਿੰਦੇ ਆ ਵੀ ਆ ਇੱਥੇ ਪੋਲੀਟੀਕਲ ਜਿਹੜੀ ਆ ਇੱਥੇ ਹੋਈ ਆ, ਕਾਨਫਰੰਸ ਹੋਈ ਆ, ਜਿਹੜਾ ਕਿ ਇਹਨਾਂ ਗੱਲਾਂ ਦਾ ਲੌਜਿਕ ਨਹੀਂ। ਪਰ ਇਲਾਕਾ ਜਿਹੜਾ ਵਾ ਉਹ ਐਮਐਲਏ ਸਰਦਾਰ ਨਵਤੇਜ ਸਿੰਘ ਚੀਮਾ ਦੇ ਨਾਲ ਆ।
ਸੋ ਨੰਬਰ ਦੱਸੋ ਜਿੰਨਾ ਮੈਨੂੰ ਦੱਸਿਆ ਤੁਸੀਂ।
ਵੀਹ ਬਾਈ ਲੱਖ ਰੁਪਈਆ ਲੱਗ ਗਿਆ ਜੀ।
ਸੁਣ ਲਓ।
ਵੀਹ ਲੱਖ, ਵੀਹ ਬਾਈ ਲੱਖ ਦਿੱਤਾ ਕਿਹਨੂੰ ਤੁਸੀਂ ਜੀ?
ਦਿੱਤਾ ਹੁਣ ਇਸ ਤਰ੍ਹਾਂ ਹੀ ਹੈ ਜੀ, ਜਦੋਂ
ਪੁਲਿਸ ਨੇ
ਪੁਲਿਸ ਨੇ ਦੂਜਿਆਂ ਤੀਜਿਆਂ ਸਾਰਿਆਂ ਨੇ ਰਲ ਮਿਲ ਕੇ।
ਲੋਧੀ ਦੇ ਝੂਠੇ ਪੁਲਿਸ ਨੇ ਪਰਚੇ ਕੀਤੇ ਆ। ਜੇ ਉਹਦੀ ਗੱਲ ਆਪਾਂ ਸੁਲਤਾਨਪੁਰ ਲੋਧੀ ਦੇ ਵਿੱਚ ਦੋ ਪਰਚੇ ਦਰਜ ਹੋਏ ਆ, ਉਹ ਵੀ ਜਿਹੜੇ ਲੋਕਾਂ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਏਜੰਟੀ ਕਰਦਾ ਉਹ। ਹੁਣ ਜਦੋਂ ਆਪਾਂ ਕਿਸੇ ਕੋਲ ਪੈਸੇ ਲੈ ਲਾਂਗੇ, ਉਹਦਾ ਬੱਚਾ ਬਾਹਰ ਨਹੀਂ ਜਾਊਗਾ ਤੇ ਕੀ ਉਹਦੇ ਵਿੱਚ ਜਿਹੜਾ ਵਾ ਉਹ ਪਰਚਾ ਨਹੀਂ ਦਰਜ ਹੋਊਗਾ ਤਾਂ ਕੀ ਹੋਊਗਾ?
ਆ ਤੀਜਾ ਬੰਦਾ ਕਿੱਧਰ ਚਲੇ ਗਿਆ ਦਿੱਤੇ ਤੁਸੀਂ?
ਮੈਂ ਡੇਢ ਲੱਖ ਰੁਪਈਆ ਲਿਆ।
ਅੱਛਾ, ਤੇ ਭਾਜੀ ਆਪਾਂ ਅੱਸੀ ਹਜ਼ਾਰ।
ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ ਕਿਹਨੂੰ ਦਿੱਤਾ ਵੀ ਦੱਸ ਦੇ।
ਕਿ ਇੱਕ ਮੁਕੱਦਮਾ ਨੰਬਰ ਸਤਾਹਠ, ਇੱਕ ਮੁਕੱਦਮਾ ਨੰਬਰ ਸੱਤ ਆ, ਇਹ ਸਰਜੀਤ ਸਿੰਘ ਤੇ ਦਰਜ ਆ ਥਾਣਾ ਡਿਵੀਜ਼ਨ ਨੰਬਰ ਅੱਠ ਜਲੰਧਰ ਦੇ ਵਿੱਚ। ਇੱਕ ਮੁਕੱਦਮਾ ਨੰਬਰ ਇੱਕ ਸੌ ਉਨਾਸੀ ਆ, ਜਿਹੜਾ ਥਾਣਾ ਬਟਾਣਾ, ਜ਼ਿਲ੍ਹਾ ਕਰਨਾਲ, ਹਰਿਆਣੇ ਦੇ ਵਿੱਚ ਦਰਜ ਆ। ਇੱਕ ਮੁਕੱਦਮਾ ਨੰਬਰ ਇੱਕ ਸੌ ਇਕਤਾਲੀ, ਇਹ ਪਾਸਪੋਰਟ ਐਕਟ, ਇਹ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਾ ਜਿਹੜਾ ਥਾਣਾ ਉੱਥੇ ਦਰਜ ਹੈ। ਸੋ ਗੱਲ ਇਹ ਆ ਕਿ ਬੰਦਾ ਕੋਈ ਬਹੁਤ ਸਾਫ਼ ਸੁਥਰਾ ਹੋਵੇ ਨਾ ਤੇ ਉਹ ਇਹੋ ਜਿਹਾ ਇਲਜ਼ਾਮ ਲਾਵੇ ਤੇ ਸੋਭਾ ਦਿੰਦਾ। ਜੇ ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਇਕੱਲੇ ਸੁਲਤਾਨਪੁਰ 'ਚ ਪਰਚੇ ਹੋਏ ਹੁੰਦੇ ਤਾਂ ਅਸ ਆਪਾਂ ਮੰਨ ਸਕਦੇ ਸੀ ਵੀ ਚਲੋ ਇਹਦੀ ਗੱਲਾਂ 'ਚ ਕੋਈ ਸੱਚ ਹੋ ਸਕਦਾ।
ਹਾਲ ਇਸ ਧਰਤੀ ਦਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਕੀਤਾ ਗਿਆ, ਉਹ ਕਿਤੇ ਵੀ ਕੰਪੈਰੀਜ਼ਨ ਨਹੀਂ ਹੈਗਾ। ਜਿੰਨਾ ਲੋਕਾਂ ਦੇ ਨਾਲ ਧੱਕਾ, ਨਜਾਇਜ਼ ਪਰਚੇ, ਲੋਕਾਂ ਦੇ ਜਿਹੜੇ ਜ਼ਮੀਨਾਂ ਦੇ ਫਸਲਾਂ ਦੇ ਮੁਆਵਜ਼ੇ ਆਏ ਆ, ਉਹ ਨਹੀਂ ਲੋਕਾਂ ਨੂੰ ਮਿਲੇ।
ਹਰਿਆਣਾ, ਦਿੱਲੀ, ਰਾਜਸਥਾਨ, ਪੰਜਾਬ ਦੇ ਵਿੱਚ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਆ ਔਰ ਜਿਹੜੇ ਬਿਨਾਂ ਕਿਸੇ ਸਬੂਤ ਤੋਂ ਇਲਜ਼ਾਮ ਲਾ ਦੇਣਾ ਕਿ ਪੁਲਿਸ ਨੇ ਪੈਸੇ ਲਏ ਸਾਡੇ ਕੋਲੋਂ। ਪੁਲਿਸ ਇਹ ਸਾਡਾ ਦੱਸਣਾ ਤਾਂ ਬਣਦਾ ਨਾ ਕਿ ਪੁਲਿਸ ਨੂੰ ਜੇ ਮੈਂ ਪੈਸੇ ਦਿੱਤੇ ਤਾਂ ਮੈਂ ਕਿਸ ਚੀਜ਼ ਦੇ ਪੈਸੇ ਦਿੱਤੇ ਆ, ਕਾਹਦੇ ਲਈ ਕਰਪਸ਼ਨ ਦਿੱਤੀ ਆ।
ਇਹ ਸਮੱਸਿਆ ਹੈ ਕਿ ਵੀ ਜੇ ਮੈਂ ਪਿੰਡੋਂ ਪਿੰਡ ਚੱਲ ਜਾਵਾਂ, ਜਿੰਨੇ ਪਿੰਡਾਂ 'ਚ ਗਿਆ ਕੋਈ ਬੰਦਾ ਨਹੀਂ ਮੈਨੂੰ ਮਿਲਿਆ ਜਿਹਦੇ ਤੇ ਨਜਾਇਜ਼ ਪਰਚਾ ਨਾ ਹੋਇਆ ਹੋਵੇ, ਉਹਨੂੰ ਤੁੰਨ ਕੇ ਅੰਦਰ ਨਾ ਕੀਤਾ ਹੋਵੇ ਤੇ ਉਹਦੇ ਤੋਂ ਬਾਅਦ ਉਹਦੇ ਤੋਂ ਪੈਸੇ ਨਾ ਲਏ ਹੋਣ, ਦੋ ਲੱਖ, ਪੰਜ ਲੱਖ, ਸੱਤ ਲੱਖ। ਇੱਕ ਜ਼ਿਮੀਂਦਾਰ ਆਦਮੀ ਆਪਦੀ ਫਸਲ ਬੀਜਦਾ, ਕੋਈ ਆਲੂ ਬੀਜਦਾ, ਕੋਈ ਕਣਕ ਬੀਜਦਾ, ਮੰਡੀ ਲਿਜਾਂਦਾ, ਵੇਚ ਕੇ ਪੈਸੇ ਵੱਟ ਕੇ ਆਉਂਦਾ, ਤੇ ਉਹ ਤੋਂ ਮਗਰੋਂ ਕਿੰਨਾ ਔਖਾ ਇੱਕ ਜ਼ਿਮੀਂਦਾਰ ਨੂੰ ਪੰਜ ਲੱਖ, ਸੱਤ ਲੱਖ ਰੁਪਇਆ ਪੁਲਿਸ ਵਾਲੇ ਨੂੰ ਦੇਣਾ।
ਜੋ ਇਹ ਕੱਲ੍ਹ ਇਲਜ਼ਾਮ ਕਾਂਗਰਸ ਪਾਰਟੀ ਤੇ, ਐਮ ਐਲ ਏ ਸਾਹਿਬ ਤੇ ਜਾਂ ਪ੍ਰਸ਼ਾਸਨ ਤੇ ਲਗਾਏ ਗਏ ਆ, ਇਹ ਬਿਲਕੁਲ ਝੂਠ ਦਾ ਪਲੰਦਾ ਔਰ ਇਹਦੇ ਵਿੱਚ ਆਪਣੀ ਹਰ ਇੱਕ ਬੰਦੇ ਨੇ ਨਿੱਜੀ ਰੰਜਿਸ਼ ਕੱਢਣ ਦੀ ਕੋਸ਼ਿਸ਼ ਕੀਤੀ ਆ। ਉਹਦੇ 'ਚ ਕਈ ਬੰਦੇ ਹੋਰ ਵੀ ਐਸੇ ਆ ਜਿਹੜੇ ਕੋਈ ਟਿਕਟਾਂ ਦੇ ਚਾਹਵਾਨ ਆ।
ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਵੀ ਮੈਂ ਇੱਥੇ ਆਇਆ, ਮੈਨੂੰ ਲੋਕਾਂ ਨੇ ਦੱਸਿਆ ਕਿ ਜੀ ਮੈਂ ਇੰਨੇ ਪੈਸੇ ਦਿੱਤੇ, ਮੈਂ ਇੰਨੇ ਪੈਸੇ ਦਿੱਤੇ। ਇਹ ਹਾਲ ਹੋ ਰਿਹਾ ਸੁਲਤਾਨਪੁਰ ਲੋਧੀ ਦਾ। ਇਹ ਜਿਹੜਾ ਹਾਲ ਹੈ, ਪਰਮਨੈਂਟ ਸਫਾਈ ਕਰਨ ਦੀ ਲੋੜ ਹੈ, ਤਾਂ ਮੈਂ ਸਫਾਈ 'ਚ ਜੁਟ ਗਿਆ ਤੇ ਸਫਾਈ ਕਰਕੇ ਹੀ ਛੱਡਾਂਗਾ।
ਬੀਤੇ ਦਿਨੀ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਨਵਤੇਜ ਸਿੰਘ ਚੀਮਾ ਦੇ ਖਿਲਾਫ ਉਹਨਾਂ ਦੇ ਹੀ ਖਾਸ ਰਹੇ ਸੁਰਜੀਤ ਸਿੰਘ ਸੱਦੂਵਾਲ ਵੱਲੋਂ ਬਗਾਵਤ ਕਰਦੇ ਹੋਏ ਕਈ ਗੰਭੀਰ ਇਲਜ਼ਾਮ ਲਗਾਏ ਸਨ। ਇਲਜ਼ਾਮ ਸਨ ਕਿ ਪਿਛਲੇ ਚਾਰ ਸਾਲਾਂ 'ਚ ਸੁਲਤਾਨਪੁਰ ਲੋਧੀ ਵਿੱਚ ਭ੍ਰਿਸ਼ਟਾਚਾਰ ਤੇ ਧੱਕੇਸ਼ਾਹੀਆਂ ਹੋ ਰਹੀਆਂ ਨੇ ਤੇ ਇੱਕ ਐਸਐਚਓ ਰਾਹੀਂ ਲੋਕਾਂ ਤੇ ਝੂਠੇ ਪਰਚੇ ਦਰਜ ਕਰਵਾਏ ਜਾ ਰਹੇ ਨੇ। ਸੱਦੂਵਾਲ ਦੇ ਘਰ ਪਹੁੰਚੇ ਰਾਣਾ ਇੰਦਰਪ੍ਰੀਤ ਸਿੰਘ ਨੇ ਵੀ ਕਈ ਲੋਕ ਸਾਹਮਣੇ ਲਿਆਂਦੇ ਸਨ, ਜਿਨ੍ਹਾਂ ਦੇ ਇਲਜ਼ਾਮ ਸਨ ਕਿ ਉਹਨਾਂ ਤੇ ਝੂਠੇ ਪਰਚੇ ਕਰਕੇ ਪੈਸੇ ਮੰਗੇ ਜਾ ਰਹੇ ਨੇ। ਹੁਣ ਜਦੋਂ ਰਾਣਾ ਇੰਦਰਪ੍ਰੀਤ ਨੇ ਸਿੱਧੇ ਹਮਲੇ ਕੀਤੇ ਤਾਂ ਚੀਮਾ ਗਰੁੱਪ ਨੇ ਵੀ ਇੱਕ ਪ੍ਰੈਸ ਵਾਰਤਾ ਕਰਦਿਆਂ ਉਹਨਾਂ ਹਮਲਿਆਂ ਤੇ ਜਵਾਬ ਦਿੱਤਾ। ਐਸਸੀ ਸੈੱਲ ਦੇ ਚੇਅਰਮੈਨ ਰਮੇਸ਼ ਡਡਵਿੱਡੀ ਅਤੇ ਹੋਰ ਸਮਰਥਕਾਂ ਨੇ ਇਲਜ਼ਾਮ ਲਗਾਏ ਨੇ ਕਿ ਜੋ ਝੂਠੇ ਪਰਚੇ ਕਰਕੇ ਪੈਸੇ ਮੰਗਣ ਦੀ ਗੱਲ ਕਹੀ ਜਾ ਰਹੀ ਹੈ, ਉਹ ਬੇਬੁਨਿਆਦ ਹੈ ਤੇ ਜਿਨ੍ਹਾਂ ਲੋਕਾਂ ਨੇ ਇਲਜ਼ਾਮ ਲਗਾਏ ਨੇ, ਉਹਨਾਂ ਤੇ ਕਈ ਗੰਭੀਰ ਕੇਸ ਦਰਜ ਨੇ। ਚੀਮਾ ਗਰੁੱਪ ਨੇ ਪ੍ਰੈਸ ਵਾਰਤਾ ਕਰਦਿਆਂ ਕਿਹਾ ਕਿ ਸੁਲਤਾਨਪੁਰ ਲੋਧੀ ਪ੍ਰਸ਼ਾਸਨ ਸਾਫ਼ ਸੁਥਰਾ ਹੈ ਤੇ ਲੋਕ ਤਾਂ ਉਹ ਕ੍ਰਿਮੀਨਲ ਨੇ ਜਿਨ੍ਹਾਂ ਨੇ ਇਹ ਇਲਜ਼ਾਮ ਲਗਾਏ ਨੇ। ਚੀਮਾ ਗਰੁੱਪ ਵੱਲੋਂ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਵੀ ਕ੍ਰਿਮੀਨਲ ਦੱਸਿਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਬੇਸ਼ੱਕ ਰਾਣਾ ਗੁਰਜੀਤ ਤੇ ਉਹਨਾਂ ਦਾ ਪੁੱਤਰ ਚੋਣ ਲੜ ਲੈਣ, ਪਰ ਸਾਰੇ ਵਰਕਰ ਨਵਤੇਜ ਚੀਮਾ ਦੇ ਨਾਲ ਨੇ।
ਮੈਂ Ramesh Dhadwindi, chairman S C cell, block Sultanpur Lodhi. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਕੁਝ ਲੋਕ ਜਿਹੜੇ ਸਰਜੀਤ ਸਿੰਘ ਸੱਧੂਵਾਲ, ਮਨਜੀਤ ਸਿੰਘ ਜੀ ਭਰੋਆਣਾ ਔਰ ਸੁੱਚਾ ਸਿੰਘ ਜੀ ਸ਼ਿਕਾਰਪੁਰ ਤੋਂ, ਜਿਹੜੇ ਬੰਦਿਆਂ ਨੇ ਵੀਡੀਓ ਦੇਖੀਆਂ ਜਿਹੜੀਆਂ ਸੀ ਸੋਸ਼ਲ ਮੀਡੀਆ ਤੇ, ਜਿਹੜੇ ਬੰਦਿਆਂ ਨੇ ਇਲਜ਼ਾਮ ਲਾਏ ਆ ਪੁਲਿਸ ਪ੍ਰਸ਼ਾਸਨ ਤੇ ਔਰ ਸਾਡੇ ਹਲਕੇ ਦੇ ਜਿਹੜੇ ਨਿਧੜਕ ਜਰਨੈਲ, ਜਿਹੜੇ ਬਹੁਤ ਹੀ ਇਲਾਕੇ ਦੇ ਵਿੱਚ ਵਿਕਾਸ ਦੇ ਮਸੀਹਾ ਦੇ ਨਾਂ ਨਾਲ ਜਾਣੇ ਜਾਂਦੇ ਸਾਡੇ ਐਮਐਲਏ ਸਰਦਾਰ ਨਵਤੇਜ ਸਿੰਘ ਚੀਮਾ ਜੀ, ਪਰ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਅਸੀਂ ਇੱਕ ਸਿੱਧੂਵਾਲ ਜਿਹੜਾ ਵਾ, ਸਰਜੀਤ ਸਿੰਘ ਸਿੱਧੂਵਾਲ, ਉਸ ਨੂੰ ਬਲਾਕ ਸੰਮਤੀ ਮੈਂਬਰ ਬਣਾਇਆ ਔਰ ਪੂਰੇ ਪੌਣੇ ਪੰਜ ਸਾਲ ਦੇ ਵਿੱਚ ਉਹਨੇ ਇਹ ਰਾਜ ਕੀਤਾ, ਪੂਰਾ ਰਾਜ ਭਾਗ ਉਹਨੇ ਭੋਗਿਆ ਵਾ। ਹੁਣ ਉਹ ਬੰਦਾ ਅੱਜ ਪਿੱਠ 'ਚ ਛੁਰਾ ਮਾਰਨ ਡਿਆ, ਪਰ ਜਿਹੜੇ ਬੰਦੇ ਆ ਰਾਣੇ ਇੰਦਰ ਪ੍ਰਤਾਪ ਵਰਗੇ, ਜਿਹੜੇ ਇਹਨਾਂ ਦੇ ਨਾਲ ਫੋਟੋਆਂ ਆਣ ਕੇ ਖਿਚਾਉਂਦੇ ਆ ਵੀ ਇਹ ਬੰਦਿਆਂ ਨਾਲ ਧੱਕਾ ਹੋਇਆ, ਇਹ ਆਪ ਖੁਦ ਕ੍ਰਿਮੀਨਲ ਬੰਦੇ ਆ। ਇਹ ਤਾਂ ਹੀ ਇਹੋ ਜਿਹੇ ਬੰਦਿਆਂ ਨੂੰ ਆਣ ਕੇ ਮਿਲਦੇ, ਇਲਾਕੇ ਦਾ ਮਾਹੌਲ ਜਿਹੜਾ ਸਾਰਾ ਖਰਾਬ ਕਰਨ ਡੇ ਆ, ਇਹਨਾਂ ਲੋਕਾਂ ਨੂੰ ਸ਼ਹਿ ਦੇਣ ਡੇ ਆਣ ਕੇ। ਇਹ ਮੈਂ ਸਮਝਦਾ ਕਿ ਜਿਹੜੇ ਇਹ ਤਿੰਨ ਵਿਧਾਨ ਸਭਾ ਹਲਕੇ ਆ ਜਿਨ੍ਹਾਂ ਵਿੱਚ ਰਾਣਾ ਸਾਹਿਬ ਦੀ ਸਿੱਧੀ ਇੰਟਰਫੇਅਰਿੰਗ ਆ, ਫਗਵਾੜਾ ਹੋਵੇ ਚਾਹੇ ਉਹ ਭੁਲੱਥ ਹੋਵੇ, ਸੁਲਤਾਨਪੁਰ, ਪਰ ਇਹਨਾਂ ਲੋਕਾਂ ਨੂੰ ਇਹ ਹੱਥ ਕੰਡੇ ਵਰਤਣੇ ਨਹੀਂ ਚਾਹੀਦੇ ਜਿਹੜੇ ਕ੍ਰਿਮੀਨਲ ਆਣ ਕੇ ਬੰਦਿਆਂ ਨੂੰ ਆਣ ਕੇ ਮਿਲਦੇ ਆ ਇਹ ਔਰ ਉਹਨਾਂ ਦੇ ਨਾਲ ਫੋਟੋਆਂ ਖਿਚਾ ਦਿੰਦੇ। ਕਈ ਥਾਂ ਤੇ ਅਸੀਂ ਇਹੋ ਜਿਹਾ ਦੇਖਿਆ ਕਿ ਜਿੱਥੇ ਅਫਸੋਸ ਕਰਨ ਵੀ ਆਉਂਦੇ ਆ ਤੇ ਦਿਨ ਨੂੰ ਇਹ ਫੋਟੋ ਲਾ ਦਿੰਦੇ ਆ ਵੀ ਆ ਇੱਥੇ ਪੋਲੀਟੀਕਲ ਜਿਹੜੀ ਆ ਇੱਥੇ ਹੋਈ ਆ, ਕਾਨਫਰੰਸ ਹੋਈ ਆ, ਜਿਹੜਾ ਕਿ ਇਹਨਾਂ ਗੱਲਾਂ ਦਾ ਲੌਜਿਕ ਨਹੀਂ। ਪਰ ਇਲਾਕਾ ਜਿਹੜਾ ਵਾ ਉਹ ਐਮਐਲਏ ਸਰਦਾਰ ਨਵਤੇਜ ਸਿੰਘ ਚੀਮਾ ਦੇ ਨਾਲ ਆ। ਉਹ ਭਾਵੇਂ ਰਾਣਾ ਗੁਰਜੀਤ ਸਿੰਘ ਆ ਜਾਣ, ਖੁਦ ਆਪ ਇੱਥੋਂ ਇਲੈਕਸ਼ਨ ਲੜ ਲੈਣ, ਚਾਹੇ ਇੰਦਰ ਪ੍ਰਤਾਪ ਲੜ ਲੈਣ, ਪਰ ਦੋ ਵਾਰ ਦਾ ਸਿਟਿੰਗ ਐਮਐਲਏ, ਅਸੀਂ ਇਹ ਜਿਹੜਾ ਜਿੰਨਾ ਮਾਮਲਾ ਆ ਜੋ ਇਹ ਇੰਟਰਫੇਅਰਿੰਗ ਕਰ ਰਹੇ ਨੇ ਰਾਣਾ ਸਾਹਿਬ, ਰਾਣਾ ਇੰਦਰ ਪ੍ਰਤਾਪ, ਉਹਨਾਂ ਦੇ ਮੰਤਰੀ ਸਾਹਿਬ ਜਿਹੜੇ ਫਾਦਰ ਸਾਹਿਬ, ਉਹ ਇੰਟਰਫੇਅਰ ਕਰ ਰਹੇ ਆ, ਇਹ ਸਾਰਾ ਮਾਮਲਾ ਜਿਹੜਾ ਵਾ ਇਹ ਸਾਰਾ ਇਲਾਕਾ ਹਾਈ ਕਮਾਂਡ ਤੱਕ ਲੈ ਕੇ ਜਾਊਗਾ।
ਸਾਡਾ ਜਿਹੜਾ ਅੱਜ ਦੀ ਅਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਆ, ਕੱਲ੍ਹ ਦਾ ਅਸੀਂ ਸੋਸ਼ਲ ਮੀਡੀਆ ਤੇ ਔਰ ਪ੍ਰਿੰਟ ਮੀਡੀਆ ਤੇ ਸਾਡੇ ਕੁਛ ਬੰਦਿਆਂ ਨੇ ਮਾਨਯੋਗ ਐਮ ਐਲ ਏ ਸਾਹਿਬ ਦੇ ਖਿਲਾਫ ਔਰ ਸਾਡਾ ਜਿਹੜਾ ਲੋਕਲ ਪ੍ਰਸ਼ਾਸਨ ਆ ਉਹਦੇ ਖਿਲਾਫ ਜਿਹੜੀਆਂ ਬੇਬੁਨਿਆਦ ਜਿਹੜੇ ਉਹਨਾਂ ਨੇ ਦੋਸ਼ ਲਾਏ ਆ, ਉਹਦੇ ਸੰਬੰਧੀ ਅਸੀਂ ਇਹ ਪ੍ਰੈਸ ਕਾਨਫਰੰਸ ਸੱਦੀ ਆ। ਜਿਸ ਤਰ੍ਹਾਂ ਸਰਜੀਤ ਸਿੰਘ ਸੱਦੂਵਾਲ ਨੇ ਬੋਲਿਆ ਕਿ ਸੁਲਤਾਨਪੁਰ ਲੋਧੀ 'ਚ ਝੂਠੇ ਪਰਚੇ ਹੋਏ, ਪਿਛਲੇ ਸਾਢੇ ਚਾਰ ਸਾਲਾਂ ਦੇ ਵਿੱਚ ਕਰਪਸ਼ਨ ਹੋਈ। ਦੇਖੋ, ਜਿਸ ਇਨਸਾਨ ਨੂੰ ਮਾਨਯੋਗ ਐਮ ਐਲ ਏ ਸਾਹਿਬ ਨੇ ਬਲਾਕ ਸੰਮਤੀ ਦੀ ਟਿਕਟ ਦੇ ਕੇ ਔਰ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਤਾਇਆ, ਪਾਰਟੀ ਦੇ ਵਿੱਚ ਮਾਣ ਮਾਣ ਸਨਮਾਨ ਦਿੱਤਾ ਔਰ ਪੌਣੇ ਪੰਜ ਸਾਲ ਏਜੰਟੀ ਦੀਆਂ ਪਤਾ ਨਹੀਂ ਕਿੰਨੇ ਕੁ ਕੰਪਰੋਮਾਈਜ਼ ਜਿਹੜੇ ਆ, ਜਿਹੜੇ ਲੋਕਾਂ ਦੇ ਪੈਸੇ ਦੇਣੇ ਸੀ, ਉਹ ਕਿੰਨੇ ਕੁ ਕੰਪਰੋਮਾਈਜ਼ ਐਮ ਐਲ ਏ ਸਾਹਿਬ ਨੇ ਕਰਾਏ ਆ। ਜਿੱਥੋਂ ਤੱਕ ਗੱਲ ਉਹ ਕਰਦਾ ਕਿ ਸੁਲਤਾਨਪੁਰ ਲੋਧੀ ਦੇ ਝੂਠੇ ਪੁਲਿਸ ਨੇ ਪਰਚੇ ਕੀਤੇ ਆ, ਜੇ ਉਹਦੀ ਗੱਲ ਆਪਾਂ ਸੁਲਤਾਨਪੁਰ ਲੋਧੀ ਦੇ ਵਿੱਚ ਦੋ ਪਰਚੇ ਦਰਜ ਹੋਏ ਆ, ਉਹ ਵੀ ਜਿਹੜੇ ਲੋਕਾਂ ਦੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਏਜੰਟੀ ਕਰਦਾ ਉਹ। ਹੁਣ ਜਦੋਂ ਆਪਾਂ ਕਿਸੇ ਕੋਲੋਂ ਪੈਸੇ ਲੈ ਲਾਂਗੇ, ਉਹਦਾ ਬੱਚਾ ਬਾਹਰ ਨਹੀਂ ਜਾਊਗਾ ਤੇ ਕੀ ਉਹਦੇ ਵਿੱਚ ਜਿਹੜਾ ਵਾ ਉਹ ਪਰਚਾ ਨਹੀਂ ਦਰਜ ਹੋਊਗਾ ਤਾਂ ਕੀ ਹੋਊਗਾ? ਗੱਲ ਦੋਸ਼ ਤਾਂ ਉਹਨੇ ਸੁਲਤਾਨਪੁਰ ਲੋਧੀ ਪੁਲਿਸ ਤੇ ਲਾਏ। ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਮੁਕੱਦਮਾ ਨੰਬਰ ਸਤਾਹਠ, ਇੱਕ ਮੁਕੱਦਮਾ ਨੰਬਰ ਸੱਤ ਆ, ਇਹ ਸਰਜੀਤ ਸਿੰਘ ਤੇ ਦਰਜ ਆ ਥਾਣਾ ਡਿਵੀਜ਼ਨ ਨੰਬਰ ਅੱਠ ਜਲੰਧਰ ਦੇ ਵਿੱਚ। ਇੱਕ ਮੁਕੱਦਮਾ ਨੰਬਰ ਇੱਕ ਸੌ ਉਣਾਸੀ ਆ, ਜਿਹੜਾ ਥਾਣਾ ਬਟਾਣਾ ਜ਼ਿਲ੍ਹਾ ਕਰਨਾਲ ਹਰਿਆਣੇ ਦੇ ਵਿੱਚ ਦਰਜ ਆ। ਇੱਕ ਮੁਕੱਦਮਾ ਨੰਬਰ ਇੱਕ ਸੌ ਇਕਤਾਲੀ, ਇਹ ਪਾਸਪੋਰਟ ਐਕਟ, ਇਹ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਾ ਜਿਹੜਾ ਥਾਣਾ ਉੱਥੇ ਦਰਜ ਹੈ। ਸੋ ਗੱਲ ਇਹ ਆ ਕਿ ਬੰਦਾ ਕੋਈ ਬਹੁਤ ਸਾਫ਼ ਸੁਥਰਾ ਹੋਵੇ ਨਾ ਤੇ ਉਹ ਇਹੋ ਜਿਹਾ ਇਲਜ਼ਾਮ ਲਾਵੇ ਤੇ ਸ਼ੋਭਾ ਦਿੰਦਾ। ਜੇ ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਇਕੱਲੇ ਸੁਲਤਾਨਪੁਰ 'ਚ ਪਰਚੇ ਹੋਏ ਹੁੰਦੇ ਤਾਂ ਅਸ ਆਪਾਂ ਮੰਨ ਸਕਦੇ ਸੀ ਵੀ ਚਲੋ ਇਹਦੀ ਗੱਲਾਂ 'ਚ ਕੋਈ ਸੱਚ ਹੋ ਸਕਦਾ। ਜਿਹਦੇ 'ਚ ਹਰਿਆਣਾ, ਦਿੱਲੀ, ਰਾਜਸਥਾਨ, ਪੰਜਾਬ ਦੇ ਵਿੱਚ ਵੱਖ-ਵੱਖ ਥਾਣਿਆਂ 'ਚ ਪਰਚੇ ਦਰਜ ਆ ਔਰ ਬੇ ਬਿਨਾਂ ਕਿਸੇ ਸਬੂਤ ਤੋਂ ਇਲਜ਼ਾਮ ਲਾ ਦੇਣਾ ਕਿ ਪੁਲਿਸ ਨੇ ਪੈਸੇ ਲਏ ਸਾਡੇ ਕੋਲੋਂ। ਪੁਲਿਸ ਇਹ ਸਾਡਾ ਦੱਸਣਾ ਤਾਂ ਬਣਦਾ ਨਾ ਕਿ ਪੁਲਿਸ ਨੂੰ ਜੇ ਮੈਂ ਪੈਸੇ ਦਿੱਤੇ ਤਾਂ ਮੈਂ ਕਿਸ ਚੀਜ਼ ਦੇ ਪੈਸੇ ਦਿੱਤੇ ਆ, ਕਾਹਦੇ ਲਈ ਕਰਪਸ਼ਨ ਦਿੱਤੀ ਆ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਸ ਪਾਰਟੀ ਦੇ ਵਿੱਚ ਪੌਣੇ ਪੰਜ ਸਾਲ ਰਾਜਪਾਟ ਭੋਗਿਆ ਹੋਵੇ, ਆਪਣੀ ਮਾਂ ਪਾਰਟੀ ਜਿਹਨੂੰ ਅਸੀਂ ਕਿਹਾ ਹੋਵੇ, ਉਸ ਜਿਸ ਐਮ ਐਲ ਏ ਸਾਹਿਬ ਨੇ ਬਲਾਕ ਸੰਮਤੀ ਦਾ ਵੀ ਮਾਣ ਬਖਸ਼ਿਆ ਹੋਵੇ, ਤੋ ਮੇਰਾ ਖਿਆਲ ਆ ਵੀ ਇਹ ਜਿਹੜੀਆਂ ਬੇਹੂਦਾ ਜਿਹੜੀਆਂ ਇਲਜ਼ਾਮ ਲਾਉਣੇ ਆ, ਇਹ ਕੋਈ ਬਾਹਲੀ ਵਧੀਆ ਨਹੀਂ ਗੱਲ। ਸੋ ਬਾਕੀ ਕੁਛ ਲੋਕ ਹੋਰ ਸੀ, ਉਹ ਮੇਰੇ ਸਾਥੀ।
ਉਹਨਾਂ ਨੇ ਕੁਝ ਲੋਕ ਹੋਰ ਵੀ ਦੱਸੇ ਸੀ ਜਿਹੜੇ ਇੱਕ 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 ਵਿਅਕਤੀ ਕਹਿ ਰਿਹਾ ਸੀਗਾ ਕਿ ਮੇਰੇ ਕੋਲ ਬਾਈ ਲੱਖ ਰੁਪਇਆ ਲਿਆ ਗਿਆ, ਇੱਕ ਕਹਿ ਰਿਹਾ ਸੀ ਮੇਰੇ ਕੋਲ ਦੋ ਲੱਖ ਲਿਆ ਗਿਆ, ਇੱਕ ਕਹਿ ਰਿਹਾ ਸੀ ਮੇਰੇ ਕੋਲ ਅੱਸੀ ਹਜ਼ਾਰ, ਤਿੰਨ ਚਾਰ ਲੋਕ ਉਹਨਾਂ ਨੂੰ ਦਿੱਤੇ ਸੀਗੇ।
ਇਹ ਜਿਹੜਾ ਤੁਸੀਂ ਮਨਜੀਤ ਸਿੰਘ ਦੀ ਗੱਲ ਕਰਦੇ, ਸਾਡੇ ਧੀਰ ਸਾਹਿਬ ਜਿਹੜੇ ਆ ਸਾਡੇ ਪ੍ਰਧਾਨ ਆ ਸ਼ਹਿਰ ਦੇ, ਉਹ ਤੁਹਾਨੂੰ ਦੱਸਦੇ ਆ ਸਾਰੀ ਡਿਟੇਲ ਜਿਹੜੀ ਆ ਕੀ ਕੀ ਹੈਗਾ ਉਹਦੇ ਵਿੱਚ।
ਰੈਡੀ ਹੈ ਜੀ?
ਜੋ ਇਹ ਕੱਲ੍ਹ ਇਲਜ਼ਾਮ ਕਾਂਗਰਸ ਪਾਰਟੀ ਤੇ, ਐਮ ਐਲ ਏ ਸਾਹਿਬ ਤੇ ਜਾਂ ਪ੍ਰਸ਼ਾਸਨ ਤੇ ਲਗਾਏ ਗਏ ਆ, ਇਹ ਬਿਲਕੁਲ ਝੂਠ ਦਾ ਪਲੰਦਾ ਔਰ ਇਹਦੇ ਵਿੱਚ ਆਪਣੀ ਹਰ ਇੱਕ ਬੰਦੇ ਨੇ ਨਿੱਜੀ ਰੰਜਿਸ਼ ਕੱਢਣ ਦੀ ਕੋਸ਼ਿਸ਼ ਕੀਤੀ ਆ। ਉਹਦੇ 'ਚ ਕਈ ਬੰਦੇ ਹੋਰ ਵੀ ਐਸੇ ਆ ਜਿਹੜੇ ਕੋਈ ਟਿਕਟਾਂ ਦੇ ਚਾਹਵਾਨ ਆ ਜਾਂ ਕੋਈ ਹੋਰ ਕਿਸੇ ਨੂੰ ਕੋਈ ਆਪਣਾ ਘਰੇਲੂ ਮਸਲਾ, ਕਿਸੇ ਦਾ ਜਾਤੀ ਰੰਜਿਸ਼ ਕਰਕੇ ਇਲਜ਼ਾਮ ਲੱਗ ਰਹੇ ਨੇ। ਜਿੱਦਾਂ ਕਿ ਆਪਣੇ ਮਨਜੀਤ ਸਿੰਘ ਜੀ ਭਰੋਆਣਾ ਨੇ ਕੱਲ੍ਹ ਕਿਹਾ ਤੁਹਾਡੇ ਸਾਰਿਆਂ ਦੇ ਸਾਹਮਣੇ ਤੇ ਵੀਹ ਬਾਈ ਲੱਖ ਰੁਪਈਆ ਮੇਰਾ ਲੱਗਾ, ਕੇਸ ਕੇਸ ਤੇ ਲੱਗਾ, ਇਸ ਬਾਰੇ ਨਹੀਂ ਉਹਨਾਂ ਨੇ ਦੱਸਿਆ ਵੀ ਕੇਸ ਕੇਸ ਦੇ ਸੰਬੰਧ ਦੇ ਵਿੱਚ ਦਿੱਤਾ। ਜਿੱਥੋਂ ਤੱਕ ਮੈਨੂੰ ਨੌਲੇਜ ਆ, ਮਨਜੀਤ ਸਿੰਘ ਭਰੋਆਣਾ ਜੀ ਦੇ ਬੇਟੇ ਤੇ ਕੋਈ ਹਥਿਆਰ ਐਕਟ ਦਾ ਪਰਚਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਬਹੁਤ ਸਾਰੀਆਂ ਖਬਰਾਂ ਤੁਹਾਡੇ ਵੀਰਾਂ ਵੱਲੋਂ ਹੀ ਲੱਗੀਆਂ ਸੀਗੀਆਂ, ਜਿਹਦੇ ਵਿੱਚ ਕਿ ਉਹਨਾਂ ਨੇ ਪਾਕਿਸਤਾਨ ਨਾਲ ਸੰਬੰਧ ਲਿਖੇ ਆ। ਬਿੱਲਾ ਮੰਡਿਆਲਾ ਜੋ ਕਿ ਅਸਲਾ ਫੜਿਆ ਗਿਆ, ਮਤਲਬ ਇਹੋ ਜਿਹੀਆਂ ਗੱਲਾਂ ਉਹ ਬੰਦਿਆਂ ਨੇ ਇਲਜ਼ਾਮ ਲਾਏ ਆ ਵੀ ਜਿਹੜੇ ਬੰਦੇ ਕਿਸੇ ਗੱਲ ਨੂੰ ਇਹ ਨਹੀਂ ਦੱਸ ਸਕੇ ਵੀ ਅਸੀਂ ਪੈਸੇ ਕਿਸ ਚੀਜ਼ ਦੇ ਦਿੱਤੇ। ਬਾਕੀ ਐਮ ਐਲ ਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਉੱਨੀ ਸੌ ਬਾਨਵੇਂ ਦੇ ਵਿੱਚ ਵੱਡੇ ਚੀਮਾ ਸਾਹਿਬ ਸਰਦਾਰ ਗੁਰਮੇਲ ਸਿੰਘ ਚੀਮਾ ਜੀ ਨੇ ਕਾਂਗਰਸ ਪਾਰਟੀ ਨੂੰ ਸੁਲਤਾਨਪੁਰ ਲੋਧੀ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਐਮ ਐਲ ਏ ਉਹ ਬਣੇ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਅਕਾਲੀ ਦਲ ਦਾ ਗੜ੍ਹ ਤੋੜਨ ਲਈ ਤੋੜ ਕੇ ਨਵਤੇਜ ਸਿੰਘ ਚੀਮਾ ਜੀ ਨੇ ਜਿੱਤ ਪ੍ਰਾਪਤ ਕੀਤੀ ਆ ਔਰ ਜਿਹੜੇ ਇਹ ਸਾਰੇ ਕਾਂਗਰਸੀ ਵੀਰਾਂ ਦੀ ਦੇਣ ਆ, ਜਿਨ੍ਹਾਂ ਨੇ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਔਰ ਸਾਥ ਦਿੱਤਾ, ਔਰ ਅੱਜ ਤੱਕ ਸਾਰੇ ਕਾਂਗਰਸੀ ਵੀਰ ਉਹਨਾਂ ਦੇ ਨਾਲ, ਵਰਕਰ ਸਾਹਿਬਾਨ ਉਹਨਾਂ ਦੇ ਨਾਲ ਚਟਾਨ ਵਾਂਗੂ ਖੜ੍ਹੇ ਆ। ਉਹਨਾਂ ਨੂੰ ਹੋਰ ਤਾਂ ਕੋਈ ਬੰਦਾ ਅੱਜ ਤੱਕ ਇਹ ਅਕਾਲੀ ਦਲ ਦਾ ਕਿਲ੍ਹਾ ਜਿਹੜਾ ਉਹ ਤੋੜਨ 'ਚ ਕਾਮਯਾਬ ਨਹੀਂ ਹੋਇਆ। ਇੱਕ ਚੀਮਾ ਪਰਿਵਾਰ ਹੀ ਸੀਗਾ ਜਿਹੜਾ ਕਿ ਉੱਨੀ ਸੌ ਬਾਨਵੇਂ 'ਚ ਵੱਡੇ ਚੀਮਾ ਸਾਹਿਬ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ, ਸਤਾਰਾਂ ਦੇ ਵਿੱਚ ਇੱਕ ਮਿਸਾਲ ਕਾਇਮ ਕਰਨੀ, ਜਿਹੜੀ ਕਿ ਅਕਾਲੀ ਦਲ ਦੀ ਪੱਕੀ ਸੀਟ ਸਮਝੀ ਜਾਂਦੀ ਸੀ, ਉਹਨੂੰ ਤੋੜਿਆ ਗਿਆ। ਉਸ ਵਰਕਰਾਂ ਨੇ ਹੀ ਉਹਨਾਂ ਦਾ ਸਾਥ ਦਿੱਤਾ ਔਰ ਵਰਕਰਾਂ ਦਾ ਹੀ ਉਹਦੇ ਵਿੱਚ ਸਹਿਯੋਗ ਆ। ਅੱਜ ਜਿਹੜੇ ਇਹ ਗੁੰਮਰਾਹ ਕਰਨ ਪ੍ਰਚਾਰ ਕਰਕੇ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਬਹੁਤ ਮਾੜੀ ਗੱਲ ਆ।
ਤੀਸਰਾ ਸਵਾਲ ਤਾਂ ਇਹ ਹੈ ਨਾ ਕਿ ਪਹਿਲਾਂ ਅਕਾਲੀ ਦਲ ਲਾਉਂਦਾ ਸੀ ਆਰੋਪ, ਆਮ ਆਦਮੀ ਪਾਰਟੀ ਲਾਉਂਦੀ, ਤੁਸੀਂ ਕਹਿੰਦੇ ਸੀ ਵਿਰੋਧੀ ਹੈ, ਲੇਕਿਨ ਹੁਣ ਜਿਹੜੀ ਸ- ਅਹ ਸਿੱਧੂ ਵਾਲਾ ਹੋ ਗਏ ਜਾਂ ਇਹ ਤੁਹਾਡੇ ਆਪਣੇ ਚੀਮਾ ਸਾਹਿਬ ਦੇ ਸੱਜੇ ਬਾਂਹ ਸੀਗੇ, ਉਹਨਾਂ ਦੇ ਨਾਲ ਹੀ ਰਹੇ ਆ, ਹੁਣ ਇਹ ਲੋਕ ਲਾ ਰਹੇ, ਇਹਦੀ ਵਜ੍ਹਾ ਕਿਉਂ ਕੀ ਹੈਗੀ?
ਮੈਂ ਉਹੀ ਤੁਹਾਨੂੰ ਬੇਨਤੀ ਕੀਤੀ ਵੀ ਕੋਈ ਆਪਣੀ ਨਿੱਜੀ ਰੰਜਿਸ਼ ਕਰਕੇ ਜਾਂ ਮੇਰਾ ਕੋਈ ਕੰਮ ਇਹੋ ਜਿਹਾ ਕਹੋ ਜਿਹੜਾ ਕੰਮ ਨਹੀਂ ਹੋ ਸਕਦਾ, ਉਹ ਨਹੀਂ ਹੋਇਆ, ਤੇ ਉਹਨੂੰ ਆਪਾਂ ਦੂਜੇ ਐਂਗਲ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਆ ਵੀ ਆਪਾਂ ਹੁਣ ਇਹਨੂੰ ਕਿੱਦਾਂ ਕਿਸੇ ਕਰਨਾ। ਠੀਕ ਆ,
ਉਹ ਇੱਕ ਐਸ ਐਚ ਓ ਦਾ ਨਾਮ ਬੜਾ ਲੈ ਰਹੇ ਆ ਨਾ ਕਿ ਇੱਕ ਐਸ ਐਚ ਓ ਜਿਹੜਾ ਇੱਥੇ ਇੰਨਾ ਟਾਈਮ ਰਿਹਾ ਤੇ ਉਹਨੇ ਬਹੁਤ ਇੱਥੇ ਅਹ, ਭ੍ਰਿਸ਼ਟਾਚਾਰ ਫੈਲਾਇਆ ਸੀ, ਉਹ ਵੀ ਆਰੋਪ ਲਾ ਰਹੇ ਆ।
ਉਹਨੂੰ ਉਹ ਇੱਥੇ ਕਿੰਨੀ ਦੇਰ ਰਿਹਾ ਐਸ ਐਚ ਓ, ਉਦੋਂ ਤਾਂ ਕੋਈ ਕੋਈ ਨਹੀਂ ਬੋਲਿਆ, ਉਦੋਂ ਉਹਦੇ ਸਾਹਮਣੇ ਕਿਸੇ ਨੇ ਕੋਈ ਇਲਜ਼ਾਮ ਨਹੀਂ ਲਾਇਆ। ਹੁਣ ਉਹਨੂੰ ਐਸ ਐਚ ਓ ਨੂੰ ਗਏ ਨੂੰ ਸਾਲ ਹੋ ਗਿਆ, ਛੇ ਮਹੀਨੇ ਹੋ ਗਏ, ਹੁਣ ਆਪਾਂ ਉਹਦੇ 'ਤੇ ਇਲਜ਼ਾਮ ਲਾ ਰਹੇ ਆ ਜਾਂ ਉਹ ਤਾਂ ਪਿਛਲੀਆਂ ਗੱਲਾਂ ਮੁਰਦੇ ਖਾੜਨ ਡਏ ਆ। ਉਹ ਗੱਲਾਂ ਦੇਖੋ, ਇਹ ਇਹ ਵਾਜਬ ਗੱਲਾਂ ਨਹੀਂ। ਇਹ ਅੱਜ ਜਿਹੜੀਆਂ ਗੱਲਾਂ ਸੀਗੀਆਂ ਮੌਕੇ 'ਤੇ ਕਰਦੇ, ਮੌਕੇ 'ਤੇ ਉਸ ਚੀਜ਼ ਦਾ ਵਿਰੋਧ ਕਰਦੇ ਵੀ ਆਹ ਗੱਲ ਮੌਕੇ 'ਤੇ ਇੱਦਾਂ ਹੋਈ ਆ। ਉਹ ਗੱਲਾਂ ਬੇਬੁਨਿਆਦ ਆ। ਉਹ ਸਿਰਫ ਇੱਕ ਪਾਰਟੀ ਬਾਜੀ ਔਰ ਆਪਣਾ ਆਪਣੇ ਆਪ ਨੂੰ ਅਹੁਦੇਦਾਰਾਂ ਨੂੰ ਅਹੁਦਾ ਲੈਣ ਲਈ ਕੁਛ ਵੀ ਕਰਨ ਲਈ ਜਿਹੜਾ ਉਹ ਕੰਮ ਜਿਹੜਾ ਚੱਲ ਰਿਹਾ ਵਾ। ਦੇਖੋ, ਜੇ ਕੋਈ ਕਿਸੇ ਨੇ ਪੈਸਾ ਲਿਆ ਤਾਂ ਉਹਦਾ ਕੋਈ ਪ੍ਰੂਫ ਹੋਊਗਾ, ਪ੍ਰੂਫ ਦੇ ਤੱਥਾਂ ਦੇ ਆਧਾਰ ਦੇ ਨਾਲ ਗੱਲ ਕਰੇ ਕੋਈ ਬੰਦਾ ਕਰਨਾ ਵੀ ਜੇ ਕਿਸੇ ਨੇ ਬਾਈ ਲੱਖ ਦਾ ਇਲਜ਼ਾਮ ਲਾਇਆ ਤਾਂ ਬਾਈ ਲੱਖ ਦਾ ਕੇਸ ਦੱਸੋ, ਕਿਹੜੇ ਕੇਸ ਦੇ ਵਿੱਚ ਬਾਈ ਲੱਖ ਰੁਪਈਆ ਕਿਹਨੂੰ ਦਿੱਤਾ, ਕਿਹੜੇ ਪ੍ਰਸ਼ਾਸਨ ਦੇ ਕਿਹੜੇ ਬੰਦੇ ਨੇ ਲਿਆ, ਕੇਸ ਵਿਗ 'ਚ ਕਿਹੜੇ ਕੇਸ ਦੇ ਬਾਬਤ ਲਿਆ।
ਵੈਸੇ ਰਿਸ਼ਵਤ ਦਾ ਪ੍ਰੂਫ ਤਾਂ ਨਹੀਂ ਕੋਈ ਹੁੰਦਾ ਜੀ।
ਨਹੀਂ ਨਹੀਂ, ਰਿਸ਼ਵਤ ਦਾ ਪ੍ਰੂਫ ਨੇ ਇਲਜ਼ਾਮ ਲਾਉਣਾ, ਆਪਾਂ ਆਪਾਂ ਕਿਸੇ ਤੇ ਇਲਜ਼ਾਮ ਲਾ ਦੇਣਾ। ਅੱਜ ਇਲੈਕਸ਼ਨ ਦਾ ਦੌਰ ਆ, ਅੱਜ ਕਾਂਗਰਸ ਪਾਰਟੀ ਨੂੰ ਇਹੀ ਮੈਂ ਤੁਹਾਨੂੰ ਗੱਲ ਅੱਗੇ ਰਿਪੀਟ ਕੀਤੀ ਆ ਵੀ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰਨ ਲਈ ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ, ਜਿਹੜੀ ਕਿ ਵਿੱਚੋਂ ਹੀ ਜਿਹੜੇ ਬੰਦੇ ਬੰਦੇ ਗੱਲਾਂ ਉਠਾਉਂਦੇ ਆ, ਵਿੱਚੋਂ ਗੱਲਾਂ ਕਰਦੇ ਆ।
ਕੌਣ ਹੈ ਸਾਜ਼ਿਸ਼ ਰਚਣ?
ਇਹ ਦੇਖੋ, ਕਾਂਗਰਸ ਪਾਰਟੀ ਵਰਕਰ ਜਿਹੜਾ ਉਹ ਹਤਾਸ਼ ਹੋ ਰਿਹਾ।
ਨਹੀਂ, ਤੁਸੀਂ ਨਾ ਨਹੀਂ, ਵਿੱਚ ਦੇ ਕੌਣ ਆ? ਤੁਹਾ- ਤੁਹਾਡੇ ਆਪਣੇ ਹੀ?
ਕਾਂਗਰਸ ਪਾਰਟੀ ਦੇ ਨਾਲ ਕਾਂਗਰਸੀ ਬੰਦਾ ਹੀ ਕੋਈ ਵੀ ਜਿਹੜਾ ਬੇਬੁਨਿਆਦ ਗੱਲ ਕਰੂਗਾ, ਬਗੈਰ ਤੱਥਾਂ ਤੋਂ ਗੱਲ ਕਰੂਗਾ, ਉਹ ਕਾਂਗਰਸ ਪਾਰਟੀ ਦਾ ਸਗਾ ਨਹੀਂ, ਉਹ ਕਾਂਗਰਸ ਪਾਰਟੀ ਨੂੰ ਕਮਜ਼ੋਰ ਕਰ ਰਿਹਾ ਔਰ ਉਹ ਕਾਂਗਰਸ ਪਾਰਟੀ ਨੂੰ ਢਾਹ ਲਾ ਰਿਹਾ, ਜਿਹੜੀ ਕਿ ਵਰਕਰਾਂ ਦੇ ਵਿੱਚ ਇਹ ਗੱਲ ਬਰਦਾਸ਼ਤ ਨਹੀਂ ਹੋਣੀ। ਇਹ ਭੁੱਲ ਜਾਣ ਲੋਕ, ਉਹ ਲੋਕ ਭੁੱਲ ਜਾਣ, ਮੈਂ ਇੱਕ ਮਿੰਟ, ਉਹ ਲੋਕ ਭੁੱਲ ਜਾਣ ਜਿਹੜੇ ਕਹਿੰਦੇ ਵੀ ਅਸੀਂ ਇੱਦਾਂ ਕਰਕੇ ਅਸੀਂ ਕਾਂਗਰਸ ਪਾਰਟੀ ਨੂੰ ਇੱਥੇ ਕਮਜ਼ੋਰ ਕਰ ਦਾਂਗੇ ਜਾਂ ਅਸੀਂ ਕੋਈ ਆਪਣੀ ਹਵਾ ਬਣਾ ਲਾਂਗੇ।
ਧੀਰ ਸਾਹਿਬ, ਸਾਡਾ ਕੁਐਸਚਨ।
ਕਾਂਗਰਸ ਪਾਰਟੀ ਸੈਕੂਲਰ ਪਾਰਟੀ ਆ, ਸਾਰੇ ਧਰਮਾਂ ਦੇ ਲੋਕ ਇਹਦੇ ਵਿੱਚ ਆ ਔਰ ਇਹ ਲੋਕ ਲੋਕਾਂ ਨੇ ਵੋਟਾਂ ਪਾ ਕੇ ਚੀਮਾ ਸਾਹਿਬ ਨੂੰ ਐਮ ਐਲ ਏ ਬਣਾਇਆ, ਅਕਾਲੀ ਦਲ ਦਾ ਗੜ੍ਹ ਤੋੜਿਆ ਔਰ ਕਾਂਗ ਜਿਹੜੇ ਕਾਂਗਰਸੀ ਵਰਕਰਾਂ ਨੇ ਕਾਂਗਰਸ ਪਾਰਟੀ ਨੂੰ ਨੀਵਾਂ ਨਹੀਂ ਹੋਣ ਦੇਣਾ।
ਕਾਂ ਅਹ ਰਾਣਾ ਗੁਰਜੀਤ ਸਿੰਘ ਜਿਹੜੇ ਕੈਬਨਿਟ ਮੰਤਰੀ ਹੈਗੇ ਆ, ਉਹਨਾਂ ਦੇ ਬੇਟੇ ਰਾਣਾ ਇੰਦਰ ਪ੍ਰਤਾਪ ਦੇ ਵੀ ਆਰੋਪ ਆ, ਉਹਦੇ ਉੱਪਰ ਤੁਸੀਂ ਕੀ ਕਹਿਣਾ ਵਾ? ਕਿਉਂਕਿ ਉਹਨਾਂ ਨੇ ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਜਿਹੜੀਆਂ ਉਹਨਾਂ ਦੇ ਉੱਥੇ ਕਹਿ ਰਹੇ, ਉਹਨਾਂ ਦੇ ਮੌਜੂਦਗੀ ਵਿੱਚ ਜਿਹੜੀ ਹੈ ਇਹ ਆਰੋਪ ਲੱਗੇ ਆ।
ਨਹੀਂ ਦੇਖੋ,
ਤੇ ਮੇਰਾ ਸਵਾਲ ਨਾਲ ਹੀ ਇਹਦੇ, ਰਾਣਾ ਜੀ ਨੇ ਵੀ ਐਸਐਚਓ ਤੇ ਦੋਸ਼ ਲਾਏ ਸੀ ਪਹਿਲਾਂ।
ਨਹੀਂ ਦੇਖੋ ਅਰੋ ਦੇਖੋ ਜਿਹੜੇ ਗੱਲ ਆਰੋਪ ਲੱਗੇ, ਜੇ ਕੋਈ ਹਾਈ ਕੋਰਟ 'ਚ ਚੱਲਦਾ ਮੈਟਰ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਆਰੋਪ ਲੱਗਾ, ਉਹਦੇ 'ਚ ਉਹ ਐਸ ਐਚ ਓ ਤੇ ਨੇ ਜਵਾਬਦੇਹੀ ਆ।
ਗੱਲ ਆਪਾਂ ਕਰਦੇ ਕਾਂਗਰਸ ਪਾਰਟੀ ਦੀ, ਡੈਮੋਕ੍ਰੇਸੀ ਆ, ਟਿਕਟ ਮੰਗਣੀ ਆ, ਕੋਈ ਵੀ ਬੰਦਾ ਮੰਗ ਸਕਦਾ, ਕੋਈ ਕਿਸੇ ਨੂੰ ਇਤਰਾਜ਼ ਨਹੀਂ। ਸਾਰੇ ਅੱਗੇ ਵੀ ਮੰਗਦੇ ਸੀਗੇ, ਦੋ ਹਜ਼ਾਰ ਦੋ 'ਚ ਵੀ ਮੰਗੀਆਂ, ਦੋ ਹਜ਼ਾਰ ਸੱਤ 'ਚ ਵੀ ਮੰਗੀਆਂ, ਦੋ ਹਜ਼ਾਰ ਬਾਰਾਂ 'ਚ ਵੀ ਮੰਗੀਆਂ। ਟਿਕਟ ਕੋਈ ਵੀ ਮੰਗ ਸਕਦਾ, ਲੇਕਿਨ ਕਿਸੇ ਤੇ ਬਗੈਰ ਕਿਸੇ ਪ੍ਰੂਫ ਤੋਂ ਉਸ ਬੰਦੇ ਤੇ ਇਲਜ਼ਾਮ ਲਾਉਣਾ, ਸਿਰਫ ਉਹ ਇੱਕ ਜਿੱਦਾਂ ਕਹਿ ਲਓ ਵੀ ਬੇਬੁਨਿਆਦ ਗੱਲਾਂ।
ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਆ ਕਿ ਉਹ ਕਿਸੇ ਵੀ ਪਿੰਡ ਵਿੱਚ ਗਏ, ਉਹਨਾਂ ਨੂੰ ਲੋਕ ਮਿਲਦੇ ਰਹੇ, ਉਹਨਾਂ ਉੱਪਰ ਮਾਮਲੇ ਦਰਜ ਹੋਏ ਆ। ਉਹਨਾਂ ਦੇ ਆਰੋਪਾਂ ਨੂੰ ਤੁਸੀਂ ਕਿੱਦਾਂ ਝੁਠਲਾਓਗੇ ਜਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ
ਸਿੱਧਾ ਸਿੱਧਾ ਰਾਣੇ ਦੇ ਅ, ਸਵਾਲ ਦਾ ਜਵਾਬ।
ਦੇਖੋ, ਲੀਡਰ ਨੇ ਜਦੋਂ ਵੀ ਕਿਤੇ ਜਾਣਾ, ਕਾਂਗਰਸੀ ਆ, ਕਾਂਗਰਸ ਨਾਲ ਸੰਬੰਧ ਰੱਖਦੇ ਆ, ਕਾਂਗਰਸ ਪਾਰਟੀ ਦੇ ਵਿੱਚ ਆ, ਮੈਂ ਤਾਂ ਇਹੀ ਅਪੀਲ ਕਰੂੰਗਾ ਵੀ ਕੋਈ ਵੀ ਜਿਹੜਾ ਕਾਂਗਰਸੀ ਆ, ਉਹ ਕਾਂਗਰਸ ਪਾਰਟੀ ਨੂੰ ਇਸ ਹਲਕੇ ਦੇ ਵਿੱਚ ਲੋਕਾਂ ਨੇ ਬਹੁਤ ਅਗਾਂਹ ਕਰਕੇ ਲਿਆਂਦਾ, ਇਹਨੂੰ ਉਹਨੂੰ ਖਰਾਬ ਨਹੀਂ ਕਰਨਾ ਚਾਹੀਦਾ। ਜੇ ਕੋਈ ਮਸਲਾ ਵਾ ਜਾਂ ਕੋਈ ਨਿੱਜੀ ਕੋਈ ਗੱਲਬਾਤ ਆ, ਉਹ ਆਪਾਂ ਬੈਠ ਕੇ ਹਾਈ ਕਮਾਂਡ ਦੇ ਵਿੱਚ ਬਿਠਾ ਕੇ ਸੁਲਝਾ ਸਕਦੇ ਆ, ਲੇਕਿਨ ਉਹਦੇ 'ਚ ਆਪਾਂ ਬੇਬੁਨਿਆਦ ਗੱਲਾਂ ਕਰਕੇ ਵਰਕਰਾਂ ਦਾ ਦਿਲ ਨਾ ਤੋੜੀਏ।
ਰਾਣਾ ਇੰਦਰ ਦੇ ਜਿਹੜੇ ਆਰੋਪ ਆ, ਉਹਨਾਂ ਨੂੰ ਸਹੀ ਮੰਨਦੇ ਹੋ, ਗਲਤ ਮੰਨਦੇ ਹੋ, ਇਹਦਾ ਜਵਾਬ।
ਨਹੀਂ, ਸਹੀ ਤਾਂ ਦੇਖੋ, ਸਹੀ ਤਾਂ ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਇਹ ਜੋ ਆਰੋਪ ਲੱਗੇ ਆ ਪ੍ਰਸ਼ਾਸਨ ਤੇ ਜਾਂ ਕੋਈ ਐਮ ਐਲ ਏ ਸਾਹਿਬ ਤੇ ਉਂਗਲ ਕਰ ਰਿਹਾ, ਜਿੰਨੀ ਦੇਰ ਉਹਦੇ ਕੋਲ ਕੋਈ ਪ੍ਰੂਫ ਨਹੀਂ, ਅਸੀਂ ਉਹਨੂੰ ਮੰਨਦੇ ਨਹੀਂ, ਕੋਈ ਕੋਈ ਗੱਲਾਂ ਨਹੀਂ ਮੰਨਦੇ। ਤੱਥਾਂ ਦੇ ਆਧਾਰ ਤੇ ਗੱਲ ਕਰੇ ਜਿਹੜੇ ਬੰਦਾ ਕਰਨਾ, ਕੋਈ ਪ੍ਰੂਫ ਦੇ ਆਧਾਰ ਤੇ ਗੱਲ ਕਰੇ।
ਗੱਲ ਪ੍ਰੂਫ
ਬਾਈ ਲੱਖ ਰੁਪਈਏ ਦੀ ਗੱਲ ਤੁਸੀਂ ਕਰਤੀ, ਦੋ ਲੱਖ ਰੁਪਏ ਦੀ ਤੁਸੀਂ ਕਰ ਦਿੱਤੀ। ਚੇਅਰਮੈਨ ਸਾਹਿਬ ਨੇ ਤੁਹਾਨੂੰ ਹੁਣੀ ਦੱਸਿਆ, ਪੱਪਾ ਜੀ ਨੇ ਦੱਸਿਆ ਵੀ ਜੋ ਸਰਜੀਤ ਸਿੰਘ ਉਹਨਾਂ ਦੇ ਕੇਸ ਚੱਲਦੇ ਸੀ, ਇਹ ਨਹੀਂ ਕਹਿੰਦੇ ਕੀ ਹੋਇਆ ਉਹਦਾ, ਲੇਕਿਨ ਉਹਦਾ ਪ੍ਰੂਫ ਤਾਂ ਕੋਈ ਹੋਣਾ ਚਾਹੀਦਾ।
ਇਹੀ ਗੱਲ ਆ, ਉਹ ਗੱਲ ਅਸੀਂ ਵੀ ਪ੍ਰੂਫ ਦੀ ਗੱਲ ਕੀਤੀ ਸੀ। ਉਹ ਕਹਿੰਦੇ ਜਲਦੀ ਹੀ ਅਸੀਂ ਇੱਕ ਸੈਮੀਨਾਰ ਲਾਵਾਂਗੇ, ਜਿਹੜੇ ਲੋਕ ਪੀੜਤ ਹੈਗੇ ਆ, ਜਿਨ੍ਹਾਂ ਨੇ ਪੈਸੇ ਦਿੱਤੇ ਆ, ਉਹ ਐਫੀਡੇਵਿਟ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਉਹ ਜਲਦੀ ਇੱਕ ਲਾ ਰਹੇ ਆ, ਸੈਮੀਨਾਰ ਲਾ ਰਹੇ।
ਕੋਈ ਨਹੀਂ, ਸੈਮੀਨਾਰ ਲਾਉਣਾ ਕੋਈ ਮਾੜੀ ਗੱਲ, ਸੈਮੀਨਾਰ ਕੋਈ ਵੀ ਲਾ ਸਕਦਾ, ਕਿਸੇ ਚੀਜ਼ ਦਾ ਵੀ ਲਾ ਲਓ ਸੈਮੀਨਾਰ, ਲੇਕਿਨ ਗੱਲ ਇਹ ਕਰਦੇ ਵੀ ਜਿਹੜੇ ਕਾਂਗਰਸੀ ਮੈਨ ਆ, ਜਿਹੜੇ ਕਾਂਗਰਸ ਦੇ ਬੰਦੇ ਆ, ਜਿਹੜੇ ਬੂਥਾਂ 'ਤੇ ਬਹਿ ਕੇ ਲੜਾਈ ਲੜਦੇ ਆ, ਉਹਨਾਂ ਦੇ ਮਨਾਂ ਦੇ ਵਿੱਚ ਕੀ ਅਸਰ ਜਾਂਦਾ ਇਸ ਗੱਲ ਦਾ? ਉਹ ਉਹ ਕਾਂਗਰਸ ਪਾਰਟੀ ਨੂੰ ਜਾਂ ਉਹ ਇਹ ਲੀਡਰਾਂ ਨੂੰ, ਜਿਹੜੇ ਅੱਜ ਲੀਡਰ ਆਪਾਂ ਕਹਿੰਦੇ ਆ ਵੀ ਬਹੁਤ ਕੋਈ ਕੋਈ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਵਰਕਰਾਂ ਦਾ ਮਨ ਹਤਾਸ਼ ਹੋ ਰਿਹਾ ਇਸ ਚੀਜ਼ ਦਾ। ਉਹਨੂੰ ਕਾਂਗਰਸ ਪਾਰਟੀ ਨੂੰ ਥੱਲੇ ਕਰਨ ਦੀ ਕਰਕੇ ਜੋ ਵੀ ਇਹ ਡਰਾਮੇਬਾਜ਼ੀ ਜੋ ਵੀ ਹੋ ਰਹੀ ਆ, ਇਹ ਗੱਲ ਹੋ ਰਹੀ ਆ, ਲੇਕਿਨ ਇਹ ਬਹੁਤ ਮਾੜੀ ਗੱਲ ਆ। ਔਰ ਇਹ ਵਰਕਰ ਜਿਹੜਾ ਵਾ ਉਹਨੇ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਣਾ। ਜਿੱਥੇ ਕੋਈ ਬੰਦਾ, ਲੋਕ ਬਹੁਤ ਸਿਆਣੇ ਆ, ਲੋਕਾਂ ਨੂੰ ਪਤਾ ਕੀ ਕੁਛ ਹੈਗਾ, ਕੀ ਕੁਛ ਹੋ ਰਿਹਾ, ਕੀ ਵਿਕਾਸ ਹੋਇਆ, ਕੀ ਕਿੱਥੇ ਹੋਇਆ, ਪੈਸੇ ਕਿੱਦਾਂ ਆਏ, ਕਿੱਦਾਂ ਲੱਗੇ, ਉਹ ਸਭ ਪਤਾ ਹਰ ਇੱਕ ਨੂੰ। ਇਹ ਗੱਲਾਂ ਬੇਬੁਨਿਆਦ ਜਿਹੜੀਆਂ ਕਰਨੀਆਂ।
ਰਾਣਾ ਇੰਦਰ ਪ੍ਰਤਾਪ ਸਿੰਘ ਦੇ ਜਿਹੜੇ ਦੋਸ਼ ਲਗਾ ਰਹੇ ਜਾਂ ਉਹ ਹਲਕੇ ਦੇ ਵਿੱਚ ਜ਼ਿਆਦਾ ਕਰ ਰਹੇ ਆ, ਕੀ ਗੱਲ ਇਹ ਦਖਲਅੰਦਾਜ਼ੀ ਹੈ, ਸਹੀ ਹੈ ਕਿ ਗਲਤ ਆ?
ਨਹੀਂ ਦੇਖੋ, ਦਖਲਅੰਦਾਜ਼ੀ ਮੈਂ ਅੱਗੇ ਤੁਹਾਨੂੰ ਅਰਜ਼ ਕੀਤੀ ਵੀ ਕਾਂਗਰਸ ਪਾਰਟੀ ਸੈਕੂਲਰ ਪਾਰਟੀ ਆ, ਡੈਮੋਕ੍ਰੇਸੀ ਆ, ਹਰ ਬੰਦਾ ਆ ਸਕਦਾ, ਜਾ ਸਕਦਾ। ਪਰ ਮੈਂ ਕਹਿੰਦਾ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਉਹਦੇ ਘੱਟੋ ਘੱਟ ਉਹਦਾ ਨਿਚੋੜ ਤਾਂ ਕੱਢਿਆ ਜਾਵੇ, ਉਸ ਚੀਜ਼ ਦਾ ਪਤਾ ਤਾਂ ਲੱਗੇ ਵੀ ਸਾਨੂੰ ਆਹ ਗੱਲ ਦਾ ਅਸਰ ਕੀ ਆ। ਹੁਣ ਜਿੱਦਾਂ ਥੋੜ੍ਹੇ ਦਿਨ ਪਹਿਲਾਂ ਹੀ ਆਪਣੇ ਇੱਕ ਸੋਸ਼ਲ ਮੀਡੀਆ ਤੇ ਆਈ, ਸ਼ਾਹੀ ਸਾਹਿਬ ਨੇ ਲਾਤਾ, ਸ਼ਾਹੀ ਸਾਹਿਬ ਨੇ ਲਾਤਾ, ਸਰਵਿਸ ਵੀ ਇੱਥੇ ਕਰ ਗਏ, ਇਲਜ਼ਾਮ ਵੀ ਅੱਜ ਲਾਤਾ। ਉਧਰ ਉਧਰ ਛੱਡ ਦਿੰਦੇ, ਹੁਸ਼ਿਆਰਪੁਰੋਂ ਜਾ ਕੇ ਰਿਟਾਇਰਮੈਂਟ ਲਈ ਸੁਲਤਾਨਪੁਰ ਰਿਟਾਇਰਮੈਂਟ ਲੈ ਲੈਂਦੇ। ਜੇ ਨਹੀਂ ਸੂਟ ਕਰਦਾ ਸੀ, ਇਹਦਾ ਮਤਲਬ ਜਿੰਨੀ ਦੇਰ ਸੂਟ ਕਰਦਾ ਸੀ ਉਹਨਾਂ ਤੇ ਠੀਕ ਆ, ਜਦੋਂ ਤੁਹਾਡਾ ਨਹੀਂ ਸੂਟ ਕੀਤਾ ਉਦੋਂ ਤੁਸੀਂ ਉੱਠ ਕੇ ਇਲਜ਼ਾਮ ਲਾਉਣੇ ਸ਼ੁਰੂ ਕਰਦੇ। ਇਹ ਅੱਛੀਆਂ ਗੱਲਾਂ ਨਹੀਂ।
ਬਹਰਹਾਲ ਚੋਣਾਂ ਨਜ਼ਦੀਕ ਨੇ, ਅਜਿਹੇ ਸਮੇਂ ਵਿੱਚ ਨਵਤੇਜ ਚੀਮਾ ਤੇ ਲੋਕਾਂ ਵੱਲੋਂ ਲਗਾਏ ਜਾ ਰਹੇ ਇਲਜ਼ਾਮ ਗੰਭੀਰ ਨੇ, ਜਦਕਿ ਸਿਆਸਤ ਹੈ, ਸਿਆਸਤ ਵਿੱਚ ਕੁਝ ਵੀ ਹੋ ਸਕਦਾ ਹੈ, ਆਪਣੇ ਪਰਾਏ ਹੋ ਸਕਦੇ ਨੇ ਤੇ ਇਸੇ ਤਰ੍ਹਾਂ ਦੀ ਉਦਾਹਰਨ ਵੇਖਣ ਨੂੰ ਮਿਲੀ ਹੈ ਸੁਲਤਾਨਪੁਰ ਲੋਧੀ ਵਿੱਚ, ਜਦ ਆਪਣੇ ਨੇ ਹੀ ਨਵਤੇਜ ਚੀਮਾ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਉਹਨਾਂ ਨੂੰ ਕਰਪਟ ਤੱਕ ਦੱਸਿਆ ਸੀ। MINI POCKET ਲਈ ਜਗਜੀਤ ਸਿੰਘ ਤੰਜੂ ਦੀ ਸਪੈਸ਼ਲ ਰਿਪੋਰਟ।